ਸੋਚ ਅਤੇ ਰਾਜਨੀਤੀ ਕਿੱਥੇ ਖੜ੍ਹੀ ਹੈ, ਇਹ ਚੀਜ਼ ਨੂੰ ਸੋਚਣ ਵਾਲੀ ਗੱਲ ਹੈ। ਦੋ ਚੀਜ਼ਾਂ ਕੰਮ ਕਰਦੀਆਂ ਨੇ, ਇੱਕ ਸਰਕਾਰੀ ਤੰਤਰ, ਇੱਕ ਪ੍ਰਾਈਵੇਟ ਤੰਤਰ। ਸਰਕਾਰੀ ਤੰਤਰ ਜੋ ਸਾਡੇ ਸੰਵਿਧਾਨ ਦੇ ਅਨੁਸਾਰ ਲੋਕਾਂ ਦੇ ਲਈ, ਲੋਕਾਂ ਦੁਆਰਾ ਲੋਕਾਂ ਲਈ ਜਿਹੜੀ ਸਰਕਾਰ ਬਣਾਈ ਹੈ, ਅਸੀਂ ਜੋ ਸਾਰਾ ਸਿਸਟਮ ਬਣਾਇਆ, ਉਹ ਸਾਡੇ ਲਈ ਕੰਮ ਕਰਦਾ ਹੈ। ਦੂਜੇ ਪਾਸੇ ਪ੍ਰਾਈਵੇਟ ਕਰਨਾ ਹੈਗਾ, ਪ੍ਰਾਈਵੇਟ ਕਹਿੰਦਾ, ਉਹਨੇ ਕੰਪੀਟੀਸ਼ਨ ਦੇ ਵਿੱਚ ਇੱਕ ਧਿਰ ਖੜ੍ਹੀ ਹੋ ਗਈ, ਉਹ ਕਹਿੰਦੇ ਵੀ ਜੋ ਇਹ ਨਹੀਂ ਦੇ ਸਕਦੇ ਅਸੀਂ ਦੇਵਾਂਗੇ। ਇੱਧਰ ਸਾਡੀ ਸਾਰੀ ਜ਼ਿੰਦਗੀ ਦੀ ਪੂੰਜੀ ਲੱਗਦੀ ਹੈ, ਇੱਧਰ ਸਾਨੂੰ ਸਾਡੇ ਰੋਜ਼ਮਰਾ ਦੇ ਜੋ ਸਾਡੇ ਟੈਕਸ ਵਗੈਰਾ, ਸਰਕਾਰਾਂ ਨੇ ਇੱਕ ਸਿਸਟਮ ਬਣਾ ਕੇ ਉਹ ਕਹਿੰਦੇ ਅਸੀਂ ਉਹਦੇ ਅਨੁਸਾਰ ਤੁਹਾਡੀ ਕਮਾਈ ਚੋਂ ਹੀ ਤੁਹਾਡੇ ਨਾ ਖਰਚੇ ਹੋ ਕੇ ਘੱਟ ਚੀਜ਼ ਜਿਹੜੇ ਫੈਸਿਲਿਟੀ ਦੇ ਹਿਸਾਬ ਤੇ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ, ਉਹ ਚੱਲਦੇ ਆ। ਪਰ ਮੈਨੂੰ ਇਹ ਲੱਗਦਾ ਵੀ ਅੱਜ ਦੇ ਦੋ ਪਲੜਿਆਂ ਦੇ ਵਿੱਚੋਂ ਸਾਡਾ ਜਿਹੜਾ ਸਰਕਾਰੀ ਤੰਤਰ ਆ ਉਹ ਫੇਲ ਹੁੰਦਾ ਨਜ਼ਰ ਆ ਰਿਹਾ ਤੇ ਪ੍ਰਾਈਵੇਟ ਸਕਸੈਸ ਹੁੰਦਾ ਨਜ਼ਰ ਆ ਰਿਹਾ। ਉਹ ਕਿੱਥੇ ਹੈ ਕਿਤੇ? ਪਹਿਲਾਂ ਤਾਂ ਆਪਾਂ ਇਹਦੇ ਸਾਰੇ ਪ੍ਰੋਸੈਸ ਦੀ ਗੱਲ ਕਰਾਂਗੇ। ਸਭ ਤੋਂ ਵੱਧ ਪੜ੍ਹੇ ਲਿਖੇ ਮੁਲਾਜ਼ਮ, ਜਿਵੇਂ ਆਪਾਂ ਕਹੇ ਨਾ ਘਿਓ ਚੋਂ ਮਲਾਈ ਵਾਂਗੂ, ਬਾਕੀ ਉਹ ਕਿਹਦੇ ਕੋਲੇ ਹੈ? ਸਰਕਾਰੀ 'ਚ, ਇੱਕ ਪਲੜੇ 'ਚ ਬੈਠੇ ਨੇ। ਦੂਜੇ ਪਾਸੇ ਉਹ ਬੈਠੇ ਆ ਜਿਹੜੇ ਅਜੇ ਸਰਵਾਈਵ ਕਰ ਰਹੇ ਨੇ, ਜਿਨ੍ਹਾਂ ਨੇ ਸਕਸੈਸ ਨਹੀਂ ਕੀਤਾ, ਕੋਈ ਕਮੀਆਂ ਨੇ ਕਿਤੇ ਕਿਤੇ, ਉਹ ਸਰਕਾਰ ਵਾਲੇ ਸਿਸਟਮ 'ਚ ਨਹੀਂ, ਬਹੁਤ ਉਹ ਹੱਥ ਪੈਰ ਮਾਰ ਰਹੇ ਨੇ ਇੱਧਰ ਜਾਣ ਵਾਸਤੇ। ਇੱਧਰ ਉਹ ਬੈਠੇ ਨੇ, ਉਹ ਚਲਾ ਰਹੇ ਨੇ ਇਹਨੂੰ। ਉਹਨਾਂ ਤੋਂ ਇੱਕ ਪ੍ਰਾਈਵੇਟ ਬੰਦਾ ਕੰਮ ਲੈ ਰਿਹਾ। ਇਹ ਸਭ ਤੋਂ ਵੱਧ ਤਨਖਾਹਾਂ ਵੀ, ਨਾਲੇ ਸਾਨੂੰ ਘੱਟ, ਹਰ ਇੱਕ ਚੀਜ਼ ਨੂੰ ਘੱਟ ਰੇਟ ਤੇ ਦੇ ਕੇ ਸਭ ਤੋਂ ਵੱਧ ਤਨਖਾਹਾਂ ਤੇ ਸਹੂਲਤਾਂ ਦੇ ਰਿਹਾ। ਇਹ ਕਹਿੰਦਾ ਮੈਂ ਤਨਖਾਹ ਨਹੀਂ ਦਿੰਦਾ, ਮੈਂ ਤਨਖਾਹ ਬਹੁਤ ਘੱਟ ਦੇਊਂਗਾ, ਚੌਥਾ ਹਿੱਸਾ ਵੀ ਨਹੀਂ ਦਿੰਦਾ ਤੁਹਾਡਾ, ਤਨਖਾਹ ਦੇਊਂਗਾ। ਪਰ ਰਿਜ਼ਲਟ ਕਿਹਦੇ ਵਧੀਆ ਆ ਰਹੇ ਨੇ? ਪ੍ਰਾਈਵੇਟ। ਆਹ ਕਹਿੰਦਾ ਇਹਦੇ ਜੇ ਅੱਜ ਸਾਡੇ ਕੋਲ ਇੱਕ ਰਿਜ਼ਲਟ ਤੁਸੀਂ ਆਪ ਕੱਢ ਕੇ ਦੇਖੋ, ਇਹ ਰਿਜ਼ਲਟ ਵਧੀਆ ਦਿੰਦਾ, ਇੱਧਰ ਰਿਜ਼ਲਟ ਕਾਹਤੋਂ ਨਹੀਂ ਆ ਰਹੇ? ਸਭ ਤੋਂ ਵਧੀਆ ਬਿਲਡਿੰਗਸ, ਪੂਰਾ ਐਨਵਾਇਰਮੈਂਟ ਸਿਰਜ ਕੇ, ਜਿਵੇਂ ਕਹਿੰਦਾ ਇੱਕ ਜਿੱਥੇ ਇੱਕ ਡਾਕਟਰ ਨੇ ਬੈਠਣਾ, ਇੱਕ ਮਾਸਟਰ ਨੇ ਬੈਠਣਾ, ਟੀਚਰ ਨੇ ਬੈਠਣਾ, ਜਾਂ ਕਿਸੇ ਬੰਦੇ, ਕੋਈ ਵੀ ਚੀਜ਼, ਸਰਕਾਰੀ ਮੁਲਾਜ਼ਮ, ਪੁਲਿਸ ਨੇ ਬੈਠਣਾ, ਫੌਜ ਨੇ ਬੈਠਣਾ, ਉਹਨਾਂ ਨੂੰ ਸਾਰੀ ਚੀਜ਼ ਪ੍ਰਪੇਅਰ ਕਰਕੇ ਦੇ ਰਹੀ ਹੈ ਸਰਕਾਰ, ਬਣੀ ਵੀ ਹੈ। ਜਿਹੜੇ ਆਹ ਬੰਦੇ ਬੈਠੇ, ਇਹ ਐ ਨਹੀਂ ਪਤਾ, ਇਹਨਾਂ ਨੂੰ ਕੋਈ ਸਿਸਟਮ ਨਹੀਂ, ਪਰ ਇਹਨਾਂ ਨੇ ਪੈਸੇ ਕਮਾ ਕਮਾ ਕੇ ਹੁਣ ਬਹੁਤ ਤਰੱਕੀਆਂ ਕਰ ਲਈਆਂ। ਇੱਕ ਕਮਰੇ ਤੋਂ ਸ਼ੁਰੂ ਕਰਦੇ ਨੇ ਸਾਰੇ ਸਕੂਲ, ਇੱਕ ਘਰ ਤੋਂ, ਇੱਕ ਛੋਟੀ ਜਿਹੀ ਥਾਈ ਤੋਂ ਸ਼ੁਰੂ ਕਰਿਆ ਹੋਇਆ ਇਹਨਾਂ ਨੇ, ਚਲਾਏ ਵੇ ਨੇ। ਪਰ ਬੈਸਟ ਰਿਜ਼ਲਟ ਕੌਣ ਦੇ ਰਿਹਾ? ਪ੍ਰਾਈਵੇਟ। ਪ੍ਰਾਈਵੇਟ ਬੈਸਟ ਦੇ ਰਿਹਾ। ਕਮੀ ਕਿੱਥੇ? ਇਹ ਤਾਂ ਇਹ ਦੋ ਜਣੇ ਦੋ ਪਲੜੇ ਕੰਮ ਕਰ ਰਹੇ ਨੇ। ਕਿਹਦੇ ਲਈ ਕਰ ਰਹੇ ਨੇ? ਵਿਚਾਲੇ ਅਸੀਂ ਬੈਠੇ ਹਾਂ, ਸਾਡੇ ਲਈ, ਸਾਡੀ ਮੰਗ ਤੇ ਕਰ ਰਹੇ ਨੇ ਇਹ। ਹੁਣ ਤੁਸੀਂ ਇੱਕ ਗੱਲ ਦੇਖੋ, ਅਸੀਂ ਜਾਣੇ ਕਿੱਧਰ ਆ ਤੇ ਨਿੰਦਦੇ ਕਿਹਨੂੰ ਆ? ਅਸੀਂ ਪ੍ਰਾਈਵੇਟ 'ਚ ਜਾਂਦੇ ਆ, ਉਹ ਸਾਡੇ ਲੁੱਟ ਖਸੁੱਟ ਵਧੀਆ ਹੁੰਦੀ ਹੈ। ਤੜਕੇ ਉੱਠ ਕੇ ਤੁਸੀਂ ਦੇਖੋ, ਸਾਡੇ ਪਿੰਡ ਦੇ ਵਿੱਚ ਸਾਡਾ ਪੈਸਾ ਕਿਵੇਂ ਜਾਂਦਾ ਹੈ, ਕਿਵੇਂ ਬੱਸਾਂ ਭਰ ਭਰ ਜਾਂਦੀਆਂ ਨੇ ਸਕੂਲਾਂ ਨੂੰ, ਬੱਚਿਆਂ ਦੀਆਂ, ਪ੍ਰਾਈਵੇਟ ਸਕੂਲਾਂ ਨੂੰ। ਤੁਸੀਂ ਦੇਖੋ ਕਿਵੇਂ ਲੋਕ ਹੈ ਆਪਣੇ ਸਾਧਨ ਲੈ ਕੇ ਟੁੱਟ ਕੇ ਜਾ ਕੇ ਉੱਥੇ ਡਿੱਗਦੇ ਨੇ ਪ੍ਰਾਈਵੇਟ ਹਸਪੀਟਲਸ ਦੇ ਵਿੱਚ।
ਅਸੀਂ ਵਕੀਲਾਂ ਕੋਲ ਜਾਂਦੇ ਹਾਂ, ਕਚਹਿਰੀਆਂ 'ਚ ਜਾਂਦੇ ਹਾਂ, ਕਿੰਨਾ ਕੁਛ ਜਾਂਦੇ ਹਾਂ, ਕਿੰਨਾ ਸਾਡਾ ਲੁੱਟ ਖਸੁੱਟ ਹੁੰਦਾ ਹੈ। ਕਾਰਨ ਕਿ ਸਾਡੀ ਸੋਚ ਤੇ ਡਿਪੈਂਡ ਹੈ। ਅਸੀਂ ਆਹ ਸਿਸਟਮ ਫੇਲ ਕਰਤਾ ਕਿਉਂਕਿ ਸਾਡੀ ਸੋਚ ਇੱਥੇ ਖੜੀ ਹੈ, ਅਸੀਂ ਇਹਦੇ ਪੱਖ 'ਚ ਬੈਠ ਗਏ, ਅਸੀਂ ਮੰਗਣੋਂ ਹਟ ਗਏ, ਅਸੀਂ ਗਲੀਆਂ ਨਾਲੀਆਂ ਤੋਂ ਉੱਤੇ ਨਹੀਂ ਗਏ ਕਦੇ। ਅਸੀਂ ਗਲੀਆਂ ਨਾਲੀਆਂ ਹੀ ਮੰਗਦੇ ਰਹਿ ਗਏ ਸਾਰੀ ਉਮਰ। ਕਦੇ ਕਿਸੇ ਪੰਚਾਇਤ ਨੇ ਕਦੇ ਮਤਾ ਪਾਇਆ ਵੀ ਸਾਡੇ ਸਕੂਲ ਦੇ ਵਿੱਚ ਇੱਕ ਚੀਜ਼ ਹੈ, ਕਿਤੇ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਹੁੰਦੀਆਂ। ਜਿੰਨੀਆਂ ਮੰਗੀ ਜਾਓ ਸਰਕਾਰ ਦੇਈ ਜਾਂਦੀ, ਹੋਰ ਘੱਟ ਨੇ ਨਵੀਆਂ, ਇੱਕ ਪੌੜੀ ਚੜ੍ਹੇ, ਦੂਜੀ ਪੌੜੀ ਚੜ੍ਹੇ, ਤੀਜੀ ਆ। ਜੇ ਅਸੀਂ 8ਵੀਂ ਦਾ ਸਕੂਲ, ਅਸੀਂ 10ਵੀਂ ਦਾ ਮੰਗ ਲਓ, 10ਵੀਂ ਦਾ 12ਵੀਂ ਦਾ ਮੰਗ ਲਓ, 12ਵੀਂ ਦਾ ਫਿਰ ਮੈਡੀਕਲ ਮੰਗ ਲਓ, ਨਾਨ ਮੈਡੀਕਲ ਮੰਗ ਲਓ, ਟੀਚਰਸ ਮੰਗ ਲਓ, ਸਹੂਲਤਾਂ ਮੰਗ ਲਓ, ਬਿਲਡਿੰਗਸ ਮੰਗ ਲਓ, ਕਿਉਂਕਿ ਇਹਨਾਂ ਕੋਲ ਆਉਂਦੀ ਹੀ ਰਹਿੰਦੀਆਂ ਨੇਗੀਆਂ। ਸਾਡੇ ਕੋਲ ਜੇ ਡਾਕਟਰ, ਜੇ ਅਸੀਂ ਡਿਸਪੈਂਸਰੀ ਮੰਗ ਲਈ, ਅਸੀਂ ਹਸਪਤਾਲ ਮੰਗ ਲਓ, ਹਸਪਤਾਲ ਡਾਕਟਰ ਮੰਗ ਲਓ, ਡਾਕਟਰ ਨਹੀਂ ਕੰਪਾਊਂਡਰਸ ਮੰਗ ਲਓ, ਚੀਜ਼ਾਂ ਮੰਗੀ ਚਲੋ ਨਾ। ਜੇ ਕਦੇ ਅਸੀਂ ਸਾਡੀਆਂ ਸਹੂਲਤਾਂ ਵਾਸਤੇ ਸਰਕਾਰ ਨੂੰ ਮਤੇ ਪਾ ਪਾ ਅਸੀਂ ਦਿੱਤੇ ਨੇ? ਕਦੇ ਅਸੀਂ ਸਾਡਾ ਸਰਕਾਰ ਨੇ ਸਾਨੂੰ ਸਹੂਲਤਾਂ ਦਿੱਤੀਆਂ ਹੋਈਆਂ ਨੇ, ਅਸੀਂ ਚੈੱਕ ਕੀਤਾ? ਸਾਡੀਆਂ ਕਮੇਟੀਆਂ ਬਣਾਈਆਂ ਵੀਆਂ ਨੇਗੀਆਂ, ਅਲੱਗ-ਅਲੱਗ ਕਮੇਟੀ ਚੈੱਕ ਕਰੇ, ਹਸਪਤਾਲਾਂ ਨੂੰ ਅਲੱਗ ਚੈੱਕ ਕਰੇ, ਸਰਕਾਰੀ ਸਕੂਲਾਂ ਨੂੰ ਅਲੱਗ ਚੈੱਕ ਕਰੇ। ਅਸੀਂ ਕਦੇ ਜਾ ਕੇ ਡਾਕਟਰ ਕੋਲੇ ਗਏ ਕਿ ਅਸੀਂ ਡੰਗਰ ਡਾਕਟਰ ਕੋਲੇ ਗਏ ਹਾਂ? ਅਸੀਂ ਟੀਚਰ ਕੋਲ, ਪ੍ਰਿੰਸੀਪਲ ਕੋਲੇ ਕਦੇ ਗਏ ਹਾਂ? ਅਸੀਂ ਡਿਸਪੈਂਸਰੀ 'ਚ ਕਦੇ ਗਏ ਹਾਂ? ਅਸੀਂ ਜਾ ਕੇ ਪੁੱਛਿਆ ਵੀ ਕਿਹੜੀਆਂ ਸਹੂਲਤਾਂ ਦੀ ਘਾਟ ਹੈ? ਅਸੀਂ ਜਾ ਕੇ ਸਾਡੇ ਲੀਡਰਾਂ ਨੂੰ ਉਹ ਚੀਜ਼ਾਂ ਜਾ ਕੇ ਮੰਗਾਂ ਕਦੇ ਮੰਗ ਦਿੱਤੀਆਂ ਨੇ? ਅਸੀਂ ਕਹਿੰਦੇ ਵੀ ਸਾਡੇ ਕੋਈ ਵੀ, ਇੱਕ ਤਾਂ ਕਿਸੇ ਮੇਰਾ ਪਾਰਟੀ ਨਾਲ ਸੰਬੰਧ ਨਹੀਂ, ਆਪਾਂ ਕਹਿੰਦੇ ਨੇ ਲੀਡਰ ਆਊਗਾ ਅਸੀਂ ਰੋੜੇ ਮਾਰਾਂਗੇ, ਘੇਰਾਂਗੇ। ਕਾਰਨ ਕੀ ਚੀਜ਼ ਹੈ? ਅਸੀਂ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਦੀਆਂ ਗੱਲਾਂ ਕਰਦੇ ਹਾਂ। ਹਰ ਇੱਕ ਕੋਲ ਅੱਜ ਜਿਹੜੀ ਰਾਜਨੀਤੀ ਆ ਉਹ ਪੰਜਾਬ ਲੈਵਲ ਦੀ ਵੀ ਹੈਗੀ ਹੈ, ਨੈਸ਼ਨਲ ਲੈਵਲ, ਇੰਟਰਨੈਸ਼ਨਲ, ਅਸੀਂ ਟਰੂਡੋ ਤੱਕ ਦੀਆਂ ਗੱਲਾਂ ਕਰੀ ਜਾਂਦੇ ਹਾਂ। ਆਪਦੀ ਪੀੜ੍ਹੀ ਥੱਲੇ ਕਦੇ ਸੋਟਾ ਮਾਰਿਆ ਸੀ? ਅਸੀਂ ਕਦੇ ਦੇਖਿਆ ਵੀ ਸਾਡੇ ਪਿੰਡ 'ਚ ਕੀ ਹੋ ਰਿਹਾ? ਸਾਡੇ ਗਰੁੱਪ ਬਣੇ ਹੁੰਦੇ ਨੇ, ਅਸੀਂ ਪੋਲਿਟਿਕਸ ਪਾਰਟੀਆਂ ਪਿੱਛੇ ਲੜ ਲੜ ਹੀ ਮਰੀ ਜਾਂਦੇ ਹਾਂ। ਕਦੇ ਇੱਕ ਇਹ ਐਗਜ਼ਾਮਪਲ ਦਿੱਤੀ ਹੈ ਵੀ ਚਾਰੇ ਪਾਰਟੀਆਂ ਇਕੱਠੀਆਂ ਹੋ ਕੇ ਪਿੰਡ ਦੇ ਵਿੱਚ ਆਹ ਸਹੂਲਤ ਲਿਆਂਦੀ ਜੀ? ਵੀ ਆਪਾਂ ਕਦੇ ਇਹ ਗੱਲ ਬਹਿ ਕਰੀਏ ਵੀ ਜਿਹੜੀ ਪਾਰਟੀ ਉਹਨੂੰ ਮੂਹਰੇ ਲਾ ਲਓ, ਆਪਾਂ ਪਿੱਛੇ ਖੜੇ ਹਾਂ ਕਦੇ ਕਿਸੇ? ਅਸੀਂ ਇਕੱਲੇ ਲੱਤਾਂ ਖਿੱਚਣ ਵਾਲੇ ਆ, ਉਹ ਪਾਰਟੀ ਦਾ ਬੰਦਾ ਉਹ ਆਪਾਂ ਘੇਰਾਂਗੇ ਉਹਨਾਂ ਨੂੰ। ਮੈਂ ਕਹਿੰਦਾ ਘੇਰਨਾ ਚਾਹੀਦਾ, ਕਿਸ ਲੈਵਲ ਤੇ ਘੇਰਨਾ ਚਾਹੀਦਾ? ਸਾਡੇ ਪਿੰਡ ਦੇ ਵਿੱਚ ਕੋਈ ਪੁਲਿਸ ਅਫਸਰ ਆਉਂਦਾ, ਉਦੋਂ ਉਹਦੇ ਨਾਲ ਗੱਲ ਖੜ ਕੇ ਕਰੋ, ਕਦੇ ਵਾਸਤੇ ਵੀ ਉਹਨੂੰ ਇੰਨੀ ਸੇਵਾ ਨਾ ਕਰੋ ਕਿ ਸਾਨੂੰ ਉਹ ਨੀਵਾਂ ਸਮਝਣ ਲੱਗ ਜੇ। ਉਹਨੂੰ ਪੁੱਛੋ ਸਾਡੇ ਨਸ਼ੇ ਚੱਲਦੇ ਨੇ, ਨਸ਼ੇ ਚੱਲਦੇ ਅਸੀਂ ਬੋਲਣ ਦੀ ਅਸੀਂ ਬੋਲ ਹੀ ਨਹੀਂ ਸਕਦੇ। ਸਾਡੇ ਨਸ਼ੇ ਕਿੱਥੋਂ ਆਉਂਦੇ ਨੇ ਸਾਨੂੰ ਸਾਰਾ ਪਿੰਡ ਨੂੰ ਸਾਰਿਆਂ ਨੂੰ ਪਤਾ ਹੁੰਦਾ। ਸਾਡੇ ਸਕੂਲ 'ਚ ਕਿੱਥੇ ਪੜ੍ਹਾਈ ਹੁੰਦੀ ਹੈ, ਕਿਹੜਾ ਟੀਚਰ ਨਹੀਂ ਪੜ੍ਹਾਉਂਦਾ ਸਾਨੂੰ ਸਾਰਾ ਪਤਾ ਹੁੰਦਾ, ਕਿਹੜਾ ਡਾਕਟਰ ਕਿੱਥੇ ਡਿਊਟੀ ਨਹੀਂ ਕਰਦਾ ਸਾਨੂੰ ਸਾਰਾ ਪਤਾ ਹੁੰਦਾ ਗਾ। ਉਹਨਾਂ ਜਿਹੜੇ ਮੰਗਾਂ ਨੇ ਆ ਕੇ ਲੀਡਰ ਨੂੰ ਘੇਰੋ, ਕਿਹੜੀ ਚੀਜ਼ ਦੀ ਸਾਨੂੰ ਲੋੜ ਹੈ ਵੀ ਅਸੀਂ ਇੱਥੋਂ ਮੰਗੀ ਸੀ, ਸਾਡੇ ਕੋਲ ਆਈ ਤਾਂ ਹੈ ਨਹੀਂ, ਅੱਜ ਆ ਗਿਆ, ਆਹ ਚੀਜ਼ਾਂ ਦੀ ਲਿਸਟ ਪ੍ਰਪੇਅਰ ਕਰ ਰੱਖੋ, ਉਹਦੇ ਮੂਹਰੇ ਧਰ ਦਿਓ, ਆਹ ਚੀਜ਼ਾਂ ਆਈਆਂ ਨਹੀਂ ਹੈਗੀਆਂ। ਗੱਲਾਂ ਤਾਂ ਕਿੰਨੀਆਂ ਮਰਜ਼ੀ ਆ ਤੇ ਹਾਈ ਲੈਵਲ ਤੇ ਬੋਲ ਸਕਦੇ ਹਾਂ ਆਪਾਂ, ਕਿੰਨਾ ਮਰਜ਼ੀ ਚੱਲੀਏ। ਹੋ ਸਕਦਾ ਮੈਂ ਕਿਤੇ ਨਾ ਕਿਤੇ ਗਲਤ ਹੋਵਾਂ, ਇਹ ਤੋਂ ਵਧੀਆ ਵਿਚਾਰ ਦੇਣ ਦੀ ਕੋਸ਼ਿਸ਼ ਕਰੋ। ਆਪਾਂ ਤਾਂ ਆਪਣੇ ਬੱਚਿਆਂ ਨੂੰ ਇਹ ਚੀਜ਼ ਕਹਿੰਦੇ ਵੀ ਇਹ ਚੀਜ਼ ਵੱਲ ਵਧੋ ਤੇ ਦੇਖੋ, ਰਾਜਨੀਤਿਕ ਪਾਰਟੀਆਂ ਪਿੱਛੇ ਲੜ ਕੇ ਨਾ ਮਰੀਏ, ਕੱਲਾ ਮਾੜਾ ਨਾ ਕਹੋ ਕਿਸੇ ਪਾਰਟੀ ਨੂੰ।
ਮੁਲਾਂਕਣ ਕਰਕੇ ਦੇਖੋ ਵੀ ਕਿਹੜੀ ਪਾਰਟੀ ਨੇ ਉਹਨਾਂ ਦੇ ਸਮੇਂ ਕਿਹੜੇ ਕਿਹੜੇ ਸੁਧਾਰ ਹੋਏ। ਸਾਡੀ ਐਜੂਕੇਸ਼ਨ 'ਚ, ਸਾਡੇ ਬਾਹਰ ਸਕੂਲ 'ਚ ਬੱਸਾਂ ਜਾਣੋਂ ਹਟ ਗਈਆਂ, ਸਾਡੇ ਸਰਕਾਰੀ ਹਸਪੀਟਲ ਦੇ ਵਿੱਚ ਜੋ ਸਾਨੂੰ ਫੈਸਿਲਿਟੀਜ਼ ਆ ਗਈਆਂ, ਸਾਡੇ ਬੱਸਾਂ ਦੀ ਪ੍ਰੋਬਲਮ ਆਉਂਦੀ ਆ, ਕੋਈ ਬੱਸਾਂ ਦੀ ਕੋਈ ਇੱਥੇ ਕੋਈ ਪ੍ਰੋਬਲਮ ਹੈ, ਕਦੇ ਉਹ ਡਿਸਕਸ ਕੀਤੀ ਹੈ? ਇੱਕ ਦਿਨ ਬਹਿ ਕੇ ਨੌਜਵਾਨਾਂ ਨੂੰ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਡਿਸਕਸ ਕਰਨ। ਇਹਨਾਂ ਲੈਵਲ ਤੇ ਪਿੰਡਾਂ 'ਚ ਕਦੇ ਕਮੇਟੀ ਬਣੀ ਹੈ? ਨੌਜਵਾਨ ਕਮੇਟੀ ਬਣਾ ਲਓ, ਪਰ ਨੌਜਵਾਨਾਂ ਦੀ ਐਨਰਜੀ ਨੂੰ ਲੜਾਓ ਨਾ। ਅਸੀਂ ਕਹਿੰਦੇ ਨਸ਼ੇ ਛਡਾਉਣਗੇ, ਉਹ ਉੱਥੇ ਇਕੱਠੇ ਹੋ ਕੇ ਤੇ ਮਗਰ ਪੈ ਜਾਂਦੇ ਆ। ਅਸੀਂ ਨਹੀਂ ਨਾ ਮਗਰ ਪੈਣਾ। ਉੱਥੇ ਸਾਨੂੰ ਜਦੋਂ ਸਾਡਾ ਸਰਕਾਰੀ ਤੰਤਰ ਕਹਿੰਦਾ ਤੁਸੀਂ ਕਰ ਦਿਓ, ਅਸੀਂ ਹੈਗੇ ਆ, ਉਹ ਕੁਝ ਟਾਈਮ ਲਈ ਹੁੰਦਾ, ਫੇਰ ਫਿਰ ਉਹੀ ਹਾਲ ਹੁੰਦਾ। ਇਸ ਕਰਕੇ ਸਾਨੂੰ ਪੜ੍ਹੇ ਲਿਖਿਆਂ ਨੂੰ ਮੂਹਰੇ ਆ ਕੇ ਇਹ ਚੀਜ਼ ਦਾ ਧਿਆਨ ਰੱਖਣਾ ਪਊਗਾ, ਤਾਂ ਹੀ ਇੱਕ ਪਿੰਡ ਦਾ, ਇੱਕ ਇਨਸਾਨ ਦਾ ਤਰੱਕੀ ਹੈ। ਵੀ ਉਹੀ ਗਲੀਆਂ ਨਾਲੀਆਂ ਤੇ ਨਾ ਖੜ ਕੇ ਨਾ ਸਾਨੂੰ ਅਗਲੇ ਅਕੋਰਡਿੰਗ ਟੂ ਟਾਈਮ ਜਿਵੇਂ ਦੇਸ਼ ਤਰੱਕੀ ਕਰਦਾ, ਤੁਸੀਂ ਤਰੱਕੀ ਕਰੋ, ਪਿੰਡ ਤਰੱਕੀ ਕਰੇ। ਸਕੂਲਾਂ ਦੀਆਂ ਇਮਾਰਤਾਂ ਸਾਡੇ ਕੋਲ ਹੁਣ ਹੈਗੀਆਂ ਨੇ, ਕੁਆਂਟੀਟੀ ਦੀ ਲੋੜ ਨਹੀਂ, ਸਾਨੂੰ ਕੁਆਲਿਟੀ ਦੀ ਲੋੜ ਹੈ। ਹੁਣ ਸਾਡੇ ਪਿੰਡ ਦੇ ਵਿੱਚ ਹੁਣ ਸਟੇਡੀਅਮ ਬਣਨ ਜਾ ਰਿਹਾ, ਸਟੇਡੀਅਮ ਵਧੀਆ ਬਣ ਜੂਗਾ, ਉੱਥੇ ਸਾਨੂੰ ਕੁਆਲਿਟੀ ਚਾਹੀਦੀ ਹੈ। ਸਾਨੂੰ ਉੱਥੇ ਸਾਡੇ ਬੱਚੇ ਉੱਥੇ ਤੱਕ ਜਾਣ ਤੇ ਉਹ ਬੱਚਿਆਂ ਨੂੰ ਅਸੀਂ ਕਿਵੇਂ ਅੱਗੇ ਤੱਕ ਖੜਿਆ ਸਕਦੇ ਹਾਂ। ਖਿਡਾਉਣ ਵਾਲੇ ਉੱਥੇ ਇਕੱਲਾ ਹੋਰ ਕੋਈ ਸਿਸਟਮ ਨਾ ਹੋਵੇ, ਅਲੱਗ-ਅਲੱਗ ਉੱਥੇ ਡਿਪਾਰਟਮੈਂਟ ਬਣਾ ਕੇ ਵਧੀਆ ਗਰਾਊਂਡ ਬਣਾਇਆ ਹੋਵੇ, ਉੱਥੇ ਕੋਚ ਆਉਣ, ਕੋਚ ਗਾਹਾਂ ਜਾ ਕੇ ਅਸੀਂ ਪੇਰੈਂਟਸ ਨੂੰ ਕਾਉਂਸਲਿੰਗ ਕਰੀਏ, ਸਕੂਲ ਦੇ ਵਿੱਚ ਜਾਈਏ ਅਸੀਂ, ਸਾਡੇ ਪਿੰਡ ਦੇ ਵਿੱਚ ਸਾਡਾ ਪੈਸਾ, ਸਾਡਾ ਯੂਥ ਸਾਡੇ ਪਿੰਡ ਦੇ ਵਿੱਚ ਹੀ ਰਹੇ। ਉਹਨੂੰ ਕਿਵੇਂ ਕਰਨਾ ਹੈ, ਉਹਨੂੰ ਦਿਮਾਗ ਕਹਿੰਦੇ ਨੇ, ਉਹਨੂੰ ਰਾਜਨੀਤੀ ਕਹਿੰਦੇ ਨੇ। ਧੰਨਵਾਦ।